Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, Nawanshahr. Call seven eight three seven zero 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 six six.
ਕੁਲਥਮ ਖਾਦੀ ਮੰਡਲ ਕੁਲਥਮ ਹੈੱਡ ਆਫਿਸ ਬੰਗਾ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵੱਲੋਂ ਦੁਆਬਾ ਸਿੱਖ national senior secondary school, Saloh road, Nawanshahr ਦੇ ਸਹਿਯੋਗ ਦੇ ਨਾਲ ਖਾਦੀ ਮਹਾਂ ਉਤਸਵ ਦੋ ਹਜ਼ਾਰ ਪੱਚੀ ਦੇ ਸਬੰਧ ਵਿੱਚ ਵਿਸ਼ਾਲ ਰੈਲੀ ਨਵਾਂਸ਼ਹਿਰ ਵਿਖੇ ਕੱਢੀ ਗਈ। ਤੁਸੀਂ ਦੇਖ ਰਹੇ ਹੋ NawanShahr Sargarmiyan YouTube channel ਤੋਂ ਪੱਤਰਕਾਰ ਪਰਦੇਸੀ ਦੀ ਵਿਸ਼ੇਸ਼ ਰਿਪੋਰਟ।
ਇੱਕੋ ਨਿਸ਼ਾਨਾ, ਤਰੱਕੀ ਵਾਲਾ ਭਾਰਤ।
ਆ ਦਿਖਾਓ ਜੀ।
ਸਵਦੇਸ਼ੀ ਖਰੀਦੇ, ਸਵਦੇਸ਼ੀ ਵੇਚੇ। ਇਹ ਤੇ ਲਿਖਿਆ ਸਵਦੇਸ਼ੀ ਖਰੀਦੇ, ਸਵਦੇਸ਼ੀ ਵੇਚੇ। ਸਵਦੇਸ਼ੀ ਆਪਣੇ ਦੇਸ਼ ਚੋਂ ਬਣਿਆ ਹੋਵੇ ਹਨਾ। ਸਵਦੇਸ਼ੀ ਦਾ ਮਤਲਬ ਆਪਣੇ ਦੇਸ਼ ਦਾ, ਹਿੰਦੁਸਤਾਨ ਦੇ ਅੰਦਰ ਬਣਿਆ ਹੋਵੇ। ਆਪਾਂ ਤਾਂ ਪੜ੍ਹ ਲਈਏ ਨਾ ਹੋਣਗੇ, ਜਿਹਦਾ ਪਹਿਲੇ ਬੱਚੇ ਕੋਲ ਵੀ ਇਹੀ ਹੈ ਨਾ, ਇੱਕ ਹੀ ਲਕਸ਼, ਇੱਕੋ ਨਿਸ਼ਾਨਾ, ਵਿਕਸਿਤ ਭਾਰਤ, ਤਰੱਕੀ ਵਾਲਾ ਭਾਰਤ। ਇੱਕ ਹੀ ਰਸਤਾ, ਆਤਮ ਨਿਰਭਰ ਭਾਰਤ। ਸਾਰੇ ਹਿੰਦੀ ਚ ਆ। ਆਤਮ ਨਿਰਭਰ ਕੌਣ ਹੁੰਦਾ? ਆਪਣੇ ਪੈਰਾਂ ਤੇ ਖੜਨ ਵਾਲਾ ਭਾਰਤ। ਜੇ ਅਸੀਂ ਬਾਹਰ ਨਾ ਦੇਖੀਏ, ਦੂਜੇ ਵੱਲ ਨਾ ਦੇਖੀਏ, ਜਿਹੜਾ ਅਸੀਂ ਕੈਨੇਡਾ ਅਮਰੀਕਾ ਨੂੰ ਭੱਜਦੇ ਹਾਂ, ਹਿੰਦੁਸਤਾਨ ਹੀ ਹਾਂ ਭਾਰਤ। ਹਾਂ, ਖਾਦੀ ਫਾਰ ਨੇਸ਼ਨ, ਨੇਸ਼ਨ ਆਪਣੀ ਕੌਮ, ਆਪਣੀ ਇੰਡੀਆ ਵਾਸਤੇ। ਕੈਨੇਡਾ ਅਮਰੀਕਾ 'ਚ ਜੇ ਮਿਕਸ ਲੈਂਦੇ ਆ ਪੋਲੀਐਸਟਰ ਵਿੱਚ ਉਹਦੇ ਸਿੰਥੈਟਿਕ। ਹਾਂਜੀ ਬੇਟੇ, ਤੁਸੀਂ ਇੱਧਰੋਂ ਨਿਕਲ ਕੇ ਆਪਾਂ ਇੱਧਰ ਇੱਧਰ ਨੂੰ ਜਾਣਾ, ਸ਼ਹਿਰ ਵੱਲ ਨੂੰ ਜਾਣਾ। ਹਾਂਜੀ ਬੇਟੇ, ਤੁਸੀਂ ਇੱਧਰੋਂ ਨਿਕਲ ਕੇ ਆਪਾਂ ਇੱਧਰ ਇੱਧਰ ਨੂੰ ਜਾਣਾ, ਸ਼ਹਿਰ ਵੱਲ ਨੂੰ ਜਾਣਾ।
ਚਲੋ ਚਲੋ ਚਲੋ, ਇੱਕ ਮਿੰਟ, ਇੱਕ ਮਿੰਟ, ਰੁਕ ਜਾਓ, ਰੁਕ ਜਾਓ, ਰੁਕ ਜਾਓ। ਉੱਥੇ ਦੇ ਦਿਓ ਹੁਣ ਉੱਥੇ।
ਰੈਲੀ ਕੱਢੀ ਜਾ ਰਹੀ ਹੈ, ਉਹ ਕਿਹੜੇ ਸੰਬੰਧ ਵਿੱਚ ਹੈ?
ਇਹ ਰੈਲੀ ਖਾਦੀ ਮਹਾਂ ਉਤਸਵ ਦੇ ਸਬੰਧ ਵਿੱਚ ਕੁਲਥਮ ਖਾਦੀ ਮੰਡਲ ਕੁਲਥਮ, ਸ਼ਹੀਦ ਭਗਤ ਸਿੰਘ ਨਗਰ ਔਰ ਦੁਆਬਾ ਸਿੱਖ national senior secondary school, slow road, Nawanshahr ਦੇ ਸਹਿਯੋਗ ਦੇ ਨਾਲ ਖਾਦੀ ਦੇ ਪ੍ਰੋਡਕਟਾਂ ਨੂੰ ਬੜਾਵਾ ਦੇਣ ਵਾਸਤੇ ਇਹ ਖਾਦੀ ਮਹਾਂ ਉਤਸਵ ਨੂੰ ਸੰਬੰਧਿਤ ਰੈਲੀ ਜਿਹੜੀ ਆ ਇਹ ਕੱਢੀ ਜਾ ਰਹੀ ਹੈ। ਉਹਦੇ ਨਾਲ ਜਿਹੜੀਆਂ ਸਵਦੇਸ਼ੀ ਚੀਜ਼ਾਂ ਬਣੀਆਂ, ਉਹ ਸਵਦੇਸ਼ੀ ਚੀਜ਼ਾਂ ਦੇ ਨਾਲ ਅਹ, ਲੋਕਾਂ ਦਾ ਜਿਹੜੀ ਲੋਕਾਂ ਦੀ ਤਰੱਕੀ ਵੀ ਹੋਵੇ ਤੇ ਇਨਕਮ ਸੋਰਸਸ ਵੀ ਵਧਣ ਔਰ ਆਪਣੇ ਘਰੇਲੂ ਪ੍ਰੋਡਕਟ ਜਿਹੜੇ ਆ ਉਹ ਜ਼ਿਆਦਾ ਤੇ ਜ਼ਿਆਦਾ ਲੋਕੀ ਖਰੀਦਣ, ਉਹਦੇ ਸੰਬੰਧ ਵਿੱਚ ਇਹ ਅੱਜ ਰੈਲੀ ਕੱਢੀ ਗਈ।
ਤੇ ਇਹਦੇ ਵਿੱਚ ਜਿਹੜਾ ਤੁਸੀਂ ਮਹੋਤਸਵ ਮਨਾ ਰਹੇ ਆ, ਇਹਦੇ ਵਿੱਚ ਲੋਕਾਂ ਨੂੰ ਕੀ ਕੀ ਬੈਨੀਫਿਟ ਹੋ ਗਿਆ?
ਲੋਕਾਂ ਨੂੰ ਇਹਦੇ ਵਿੱਚ ਅਹ, ਖਾਦੀ ਤੇ ਵੀਹ ਪਰਸੈਂਟ ਛੂਟ ਦਿੱਤੀ ਜਾ ਰਹੀ, ਵਿਸ਼ੇਸ਼ ਛੂਟ, ਤੇ ਸਿਲਕ ਤੇ ਵੀ ਵੀਹ ਪਰਸੈਂਟ ਛੂਟ ਦਿੱਤੀ ਜਾ ਰਹੀ ਆ, ਲੈਦਰ ਤੇ ਦਸ ਪਰਸੈਂਟ ਛੂਟ ਦਿੱਤੀ ਜਾ ਰਹੀ ਆ ਤੇ ਸਿਲਕ ਆਪਣੇ ਸਿਲਕ ਤੇ ਵੀਹ ਪਰਸੈਂਟ ਛੂਟ ਦਿੱਤੀ ਜਾ ਰਹੀ ਹੈ, ਜਿਹਦੇ ਵਿੱਚ ਲੋਕਾਂ ਦੀ ਖਰੀਦਦਾਰੀ ਦੇ ਵਿੱਚ ਕਾਫੀ ਉਤਸ਼ਾਹ ਪੈਦਾ ਹੋ ਰਿਹਾ ਹੈ।
ਅ, ਇਹ ਕਦੋਂ ਤੱਕ ਹੈਗੀ ਹੈ ਜੀ ਛੂਟ ਜਿਹੜੀ ਦਿੱਤੀ ਜਾ ਰਹੀ?
ਇਹ ਛੂਟ ਜਿਹੜੀ ਆ ਦੋ ਅਕਤੂਬਰ ਤੋਂ ਲੈ ਕੇ ਇਕੱਤੀ ਜਨਵਰੀ ਤੱਕ, ਇਹ ਛੂਟ ਅਗਲੇ ਸਾਲ ਇਕੱਤੀ ਜਨਵਰੀ ਦੋ ਹਜ਼ਾਰ ਛੱਬੀ ਤੱਕ ਇਹ ਵਿਸ਼ੇਸ਼ ਛੂਟ ਚੱਲਦੀ ਰਹਿਣੀ ਹੈ ਇਸੇ ਤਰ੍ਹਾਂ। ਤੇ ਜਿਹੜਾ ਖਾਦੀ ਮਹਾ ਉਤਸਵ ਆ, ਇਹ ਦੋ ਅਕਤੂਬਰ ਤੋਂ ਲੈ ਕੇ ਇਕੱਤੀ ਅਕਤੂਬਰ ਤੱਕ ਇਹ ਵਿਸ਼ੇਸ਼ ਖਾਦੀ ਮਹਾ ਉਤਸਵ ਮਨਾਇਆ ਜਾ ਰਿਹਾ।
ਅ, ਇਹਦਾ ਜਿਹੜਾ ਮੁੱਖ ਮੰਤਵ ਕੀ ਹੈ?
ਮੁੱਖ ਮੰਤਵ ਇਹ ਹੈ ਕਿ ਜਿਹੜੇ ਅਹ, ਪਿੰਡਾਂ ਦੇ ਵਿੱਚ ਗਰੀਬ ਬੇਰੁਜ਼ਗਾਰ ਲੋਕ ਆ, ਜਿਨ੍ਹਾਂ ਦੇ ਆਪਣੇ ਪ੍ਰੋਡਕਟ ਬਣਾ ਰਹੇ ਆ, ਇਹ ਉਹਨਾਂ ਦੇ ਪ੍ਰੋਡਕਟਾਂ ਨੂੰ ਹੁਲਾਰਾ ਦੇਣ ਵਾਸਤੇ ਤੇ ਜਿਹੜੇ ਲੋਕੀ ਵੱਧ ਤੋਂ ਵੱਧ ਖਰੀਦਣ ਤਾਂ ਕਿ ਉਹਨਾਂ ਦੀ ਇਨਕਮ ਸੋਰਸਸ ਵਧੇ।
ਹਾਂਜੀ, ਮੈਂ ਜਸਪਾਲ ਸਿੰਘ ਗਿੱਧਾ, ਪ੍ਰਧਾਨ ਉਪਕਾਰ ਕੋਆਰਡੀਨੇਸ਼ਨ ਸੁਸਾਇਟੀ ਨਵਾਂਸ਼ਹਿਰ। ਸਾਨੂੰ ਅਕਸਰ ਇੱਥੇ ਖਾਦੀ ਭੰਡਾਰ ਤੇ ਜਾਣ ਦਾ ਮੌਕਾ ਮਿਲਦਾ ਹੈ ਔਰ ਉਹਨੂੰ ਜਦੋਂ ਸੰਚਾਲਕ ਹੈ ਸ਼੍ਰੀ ਬੀਰਬਲ ਤੱਖੀ ਜੀ, ਉਹ ਵੀ ਇੱਕ ਸਮਾਜ ਸੇਵੀ ਹਨ ਤੇ ਉੱਥੇ ਜਾ ਕੇ ਦੇਖੀਦਾ ਕਿ ਖਾਦੀ ਉਦਯੋਗ ਦੇ ਵਿੱਚ ਜੋ ਕੱਪੜਾ ਦਿੱਤਾ ਜਾ ਰਿਹਾ, ਉਹ ਸਾਡੇ ਸਕਿਨ ਵਾਸਤੇ ਬਹੁਤ ਅੱਛਾ ਆ ਔਰ ਸਸਤਾ ਹੈ ਤੇ ਇਹਦੇ ਨਾਲ ਜਿਹੜੇ ਸਾਡੇ ਘਰੇਲੂ ਸਨਅਤ ਆ, ਉਹਨੂੰ ਉਤਸ਼ਾਹਤ ਕਰਨ ਲਈ ਇਹ ਬਹੁਤ ਵੱਡਾ ਉਦਮ ਆ। ਉਹਦੇ ਨਾਲ ਬਹੁਤ ਸਾਰੇ ਕਾਰੀਗਰ ਜਿਹੜੇ ਇਹਨਾਂ ਦੇ ਇਸ ਕਿੱਤੇ ਨਾਲ ਜੁੜੇ ਆ, ਉਹ ਕੰਮ ਕਰਦੇ ਆ। ਔਰ ਇਹ ਵੀ ਬੜੀ ਖੁਸ਼ੀ ਹੁੰਦੀ ਆ ਕਿ ਦੋ ਅਕਤੂਬਰ ਤੋਂ ਹਰ ਸਾਲ ਇਕੱਤੀ ਅਕਤੂਬਰ ਤੱਕ ਇੱਕ ਮਹਾ ਉਤਸਵ ਮਨਾਇਆ ਜਾਂਦਾ, ਜਿੱਦਾਂ ਜਿਹਨੂੰ ਖਾਦੀ ਮੇਲਾ ਕਹਿ ਲਈਏ, ਪੂਰੇ ਭਾਰਤ ਦੇ ਵਿੱਚ ਉਹ ਮਨਾਇਆ ਜਾਂਦਾ ਔਰ ਖਾਦੀ ਕਮਿਸ਼ਨ ਦੀ ਕਾਲ ਦੇ ਉੱਤੇ ਇਹ ਹਰ ਸ਼ਹਿਰ ਦੇ ਵਿੱਚ, ਹਰ ਜ਼ਿਲ੍ਹੇ 'ਚ ਮਨਾਇਆ ਜਾਂਦਾ। ਇਸ ਸਾਨੂੰ ਜਾਣਕਾਰੀ ਦਿੱਤੀ ਗਈ ਆ ਕਿ ਇੱਥੇ ਜਿਹੜਾ ਖਾਦੀ ਕੁਲਥਮ ਖਾਦੀ ਮੰਡਲ ਕੁਲਥਮ ਹੈ, ਉਹਦਾ ਹੈੱਡਕੁਆਟਰ ਬੰਗੇ ਆ ਔਰ ਉਹ ਇਹਦਾ ਸੰਚਾਲਨ ਪੂਰੇ ਜ਼ਿਲ੍ਹੇ ਦਾ ਉਹਨਾਂ ਦੇ ਕੋਲ ਆ। ਬਹੁਤ ਸਾਰੀਆਂ ਸਕੀਮਾਂ ਇਹਨਾਂ ਦੀਆਂ ਦੇਖਣ ਵਾਲੀਆਂ। ਹੁਣ ਜਿਹੜਾ ਇਹ ਮਹੀਨਾ ਚੱਲ ਰਿਹਾ ਜੇ, ਅੱਜ ਅ, ਉਨੱਤੀ ਅਕਤੂਬਰ ਹੈ, ਤੋਂ ਇਕੱਤੀ ਤੱਕ ਤਾਂ ਇਹ ਮਹਾ ਉਤਸਵ ਆ, ਲੇਕਿਨ ਜਿਹੜੇ ਸੇਲ ਦੇ ਉੱਤੇ ਛੋਟ ਆ, ਉਹ ਬੜੀ ਖੁਸ਼ੀ ਦੀ ਗੱਲ ਹੈ ਕਿ ਦੋ ਅਕਤੂਬਰ ਗਾਂਧੀ ਜੀ ਦੀ ਜਯੰਤੀ ਤੋਂ ਲੈ ਕੇ ਨਵਾਂ ਸਾਲ ਜਿਹੜਾ ਸਾਡਾ ਚੜ੍ਹਨਾ ਜਨਵਰੀ ਦੀ ਇਕੱਤੀ ਤੱਕ, ਦੋ ਹਜ਼ਾਰ ਛੱਬੀ ਦੇ ਇਕੱਤੀ ਅਕਤੂਬਰ ਤੱਕ ਉਹ ਛੋਟ ਰਹਿਣੀ ਆ। ਕੱਪੜੇ ਦੇ ਵਿੱਚ ਖਾਦੀ, ਊਨੀ ਅਤੇ ਸਿਲਕੀ, ਇਹਦੇ ਉੱਤੇ ਵੀਹ ਪਰਸੈਂਟ ਸਾਨੂੰ ਦੱਸੀ ਗਈ ਆ ਔਰ ਜਿਹੜੀ ਲੈਦਰ ਆਈਟਮ ਆ, ਉਹ ਤੇ ਦਸ ਪਰਸੈਂਟ ਛੋਟ ਜਿਹੜੀ ਰਹਿਣੀ ਆ। ਸੋ ਅਸੀਂ ਤਾਂ ਇਹ ਕਹਿੰਦੇ ਆ ਕਿ ਸਾਡੇ ਦੇਸ਼ ਨੂੰ, ਕਿਉਂਕਿ ਪਹਿਲਾਂ ਤੋਂ ਸਾਡੇ ਬਜ਼ੁਰਗ ਜਿਹੜੇ ਆ ਉਹ ਖਾਦੀ ਪਹਿਨਦੇ ਰਹੇ ਆ ਔਰ ਖਾਦੀ ਦੇ ਹੱਕ 'ਚ ਰਹੇ ਆ, ਇਹਦਾ ਕੋਈ ਪਿਛੋਕੜ ਆ ਜਿਹੜਾ ਸਾਨੂੰ ਹੁਣ ਹੁਣ ਕਿਉਂਕਿ ਇੰਨਾ ਸਿੰਥੈਟਿਕ ਕੱਪੜੇ ਆ ਗਏ, ਸਾਨੂੰ ਪਰੇਸ਼ਾਨੀਆਂ ਵੱਧ ਗਈਆਂ, ਸਕਿਨ ਪ੍ਰੋਬਲਮਾਂ ਵੱਧ ਗਈਆਂ ਔਰ ਉਹ ਫਿਰ ਮੁੜ ਕੇ ਸਾਨੂੰ ਖਾਦੀ ਵੱਲ ਜਾਣਾ ਪੈਣਾ। ਤੇ ਅਸੀਂ ਇਹ ਕਹਿੰਦੇ ਆ ਕਿ ਖਾਦੀ ਪਹਿਨੋ ਤੇ ਖਾਦੀ ਹੀ ਅਪਣਾਓ ਔਰ ਇਹ ਜਿਹੜੀ ਇੰਡਸਟਰੀ ਆ ਖਾਦੀ ਦੀ, ਉਹਨੂੰ ਉਤਸ਼ਾਹਤ ਕਰਨ ਲਈ ਅਸੀਂ ਇਹਦੇ ਨਾਲ ਜੁੜੀਏ। ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਅਹ, ਸਰਦਾਰ ਪ੍ਰਵਿੰਦਰ ਸਿੰਘ ਜੱਸੋ ਮਜਾਰਾ, ਜੋ ਕਿ ਪ੍ਰਿੰਸੀਪਲ ਹਨ ਦੁਆਬਾ ਸਿੱਖ ਨੈਸ਼ਨਲ ਸੀਨੀਅਰ ਸੈਕੰਡਰੀ ਸਕੂਲ ਦੇ, ਇਹਨਾਂ ਕਿਉਂਕਿ ਆਪ ਸਮਾਜ ਸੇਵੀ ਆ ਔਰ ਇਹ ਉਪਕਾਰ ਦੇ ਜਨਰਲ ਸੈਕਟਰੀ ਆ, ਇਹਨਾਂ ਦੇ ਸਹਿਯੋਗ ਦੇ ਨਾਲ ਅੱਜ ਇੱਥੇ ਰੈਲੀ ਕੱਢੀ ਜਾ ਰਹੀ ਆ। ਇਸ ਰੈਲੀ ਦੇ ਵਿੱਚ ਆਮ ਪਬਲਿਕ ਨੂੰ ਖਾਦੀ ਪ੍ਰਤੀ ਜਾਗਰੂਕ ਕਰਨਾ ਔਰ ਇਹ ਜਿਹੜਾ ਖਾਦੀ ਦਾ ਇਹ ਚੱਲ ਰਿਹਾ ਮਹਾ ਉਤਸਵ, ਇਹਨਾਂ ਜੋੜਨਾ ਤੇ ਜਿਹੜੀ ਅੱਗੇ ਕੰਸੈਸ਼ਨ ਹੈ ਉਹ ਜਨਵਰੀ ਛੱਬੀ ਤੱਕ ਚੱਲਣੀ, ਉਹਦੇ ਬਾਰੇ ਲੋਕਾਂ ਨੂੰ ਜਾਣਕਾਰੀ ਦੇਣੀ ਆ। ਤੋ ਇਹੀ ਅੱਜ ਦੇ ਇਸ ਰੈਲੀ ਦਾ ਮੋਟਿਵ ਹੈ ਤੇ ਬਹੁਤ ਚੰਗਾ ਉਦਮ ਆ। ਅਸੀਂ ਜ਼ਿਲ੍ਹੇ ਦੀਆਂ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਇਹਨਾਂ ਦੇ ਉਦਮ ਨੂੰ ਅਹ, ਇਹਨਾਂ ਦੀ ਪ੍ਰਸ਼ੰਸਾ ਕਰਦੇ ਆ। ਕੁਲਥਮ ਤੋਂ ਵੀ ਇਹਨਾਂ ਦੇ ਆਫਿਸ ਬੀਅਰਰਸ ਆਏ ਆ ਹੈੱਡਕੁਆਟਰ ਤੋਂ, ਅਸੀਂ ਉਹਨਾਂ ਦੇ ਵੀ ਬੜੇ ਧੰਨਵਾਦੀ ਆ। ਪਰ ਮੈਨੂੰ ਦੱਸਿਆ ਗਿਆ ਸ਼੍ਰੀ ਅਸ਼ਵਨੀ ਕੁਮਾਰ ਜੀ ਔਰ ਸ਼੍ਰੀ ਗੁਰਦਿਆਲ ਚੰਦ ਜੀ, ਮੈਨੇਜਰ ਬੰਗਾ, ਜੋ ਇੱਥੇ ਪਹੁੰਚੇ ਆ, ਉਹਨਾਂ ਨੇ ਵੀ ਇਸ ਸਕੂਲ ਦੇ ਵਿੱਚ ਆਪਣੀ ਹਾਜ਼ਰੀ ਲਵਾਈ ਆ ਔਰ ਆਸ ਆ ਕਿ ਇਹ ਮੈਸੇਜ ਦੂਰ ਦੂਰ ਤੱਕ ਜਾਏਗਾ ਔਰ ਲੋਕੀ ਮੁੜ ਕੇ ਖਾਦੀ ਵੱਲ ਪ੍ਰੇਰਿਤ ਹੋਣਗੇ। ਬਹੁਤ ਧੰਨਵਾਦ।
ਕੁਲਥਮ ਖਾਦੀ ਮੰਡਲ ਵੱਲੋਂ ਜਿਹੜਾ ਖਾਦੀ ਮੰਡਲ ਮਹਾ ਉਤਸਵ ਮਨਾਇਆ ਜਾ ਰਿਹਾ, ਉਹਦੇ ਸਬੰਧ ਦੇ ਵਿੱਚ ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਦਾ ਕਿ ਸਾਡੇ ਸਕੂਲ ਨੂੰ ਚੁਣਿਆ। ਸਾਡੇ ਸਕੂਲ ਦੇ ਬੱਚੇ ਰੈਲੀ ਦੇ ਵਿੱਚ ਜਾ ਰਹੇ ਆ। ਅਸੀਂ ਸਾਰੇ ਲੋਕਾਂ ਨੂੰ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ, ਕਿਉਂਕਿ ਹੁਣ ਜਿਹੜਾ ਆ ਵਿਸ਼ੇਸ਼ ਛੂਟ ਦਿੱਤੀ ਜਾ ਰਹੀ ਆ ਕੱਪੜੇ ਦੇ ਵਿੱਚ, ਤਾਂ ਚਾਹੇ ਉਹ ਸੂਤੀ ਹੈਗਾ, ਚਾਹੇ ਸਿਲਕੀ ਆ, ਚਾਹੇ ਲੈਦਰ ਦੇ ਵਿੱਚ, ਤੋਂ ਵੱਧ ਤੋਂ ਵੱਧ ਲੋਕਾਂ ਨੂੰ ਆਪਣਾ ਸਵਦੇਸ਼ੀ ਖਾਦੀ ਜਿਹੜਾ ਆ ਉਹ ਅਪਣਾ ਕੇ ਇਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਕਰਨਾ ਚਾਹੀਦਾ ਹੈ। ਬਹੁਤ ਬਹੁਤ ਧੰਨਵਾਦ, thank you.
ਚਲੋ ਚਲੋ, ਇੱਕ ਮਿੰਟ, ਇੱਕ ਮਿੰਟ, ਰੁਕ ਜਾਓ, ਰੁਕ ਜਾਓ, ਰੁਕ ਜਾਓ। ਉੱਥੇ ਦੇ ਦਿਓ ਹੁਣ, ਉੱਥੇ ਕਰ ਲਓ।
ਸਵਦੇਸ਼ੀ ਅਪਣਾਓ।
ਕਰ ਲਓ।
ਵਾਹਿਗੁਰੂ ਜੀ।
ਵਾਹਿਗੁਰੂ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਦਾਨਾ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਦਾਨਾ। ਤੂੰ ਮੇਰੀ ਮਹਿਮਾ ਵਰਨ ਨਾ ਸਾਕੋ, ਤੂੰ ਠਾਕੁਰ ਊਚੇ ਭਗਵਾਨਾ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।